ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਨਵਾਂ ਸਾਲ ਹੈ ਜੀ ਅੱਜ, ਨਵੇਂ ਸਾਲ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਵਾਹਿਗੁਰੂ ਕਰੇ ਤੁਹਾਡੇ ਸਾਰਿਆਂ ਦੇ ਘਰ ਪਰਿਵਾਰ 'ਚ ਸੁੱਖ ਸ਼ਾਂਤੀ ਰਹੇ ਜੀ, ਕਾਰੋਬਾਰ 'ਚ ਤਰੱਕੀਆਂ ਬਖਸ਼ਣ ਬਾਬਾ ਜੀ ਤੇ ਆਪਣਾ ਪਿਆਰ ਇਦਾਂ ਹੀ ਬਣਿਆ ਰਹੇ। ਦੋ ਹਜ਼ਾਰ ਚੌਵੀ ਦੇ ਵਿੱਚ ਵੀ ਜਿੱਦਾਂ ਦੋ ਹਜ਼ਾਰ ਤੇਈ 'ਚ ਮੈਂ ਤੁਹਾਨੂੰ ਸੋਹਣੇ ਸੋਹਣੇ ਸੂਟ ਦਿਖਾਏ ਆ, ਤੇ ਦੋ ਹਜ਼ਾਰ ਚੌਵੀ ਦੇ ਵਿੱਚ ਵੀ ਇਦਾਂ ਹੀ ਸੋਹਣੇ ਸੋਹਣੇ ਜਿਹੇ ਸੂਟ ਦਿਖਾਵਾਂਗੇ ਤੇ ਆਪਣਾ ਪਿਆਰ ਇਦਾਂ ਹੀ ਬਣਿਆ ਰਹੇ। ਤੁਹਾਡੇ ਕਮੈਂਟਾਂ ਦੇ ਵਿੱਚ ਮੈਨੂੰ ਬਹੁਤ ਪਿਆਰੀਆਂ ਪਿਆਰੀਆਂ ਵਿਸ਼ਿਜ਼ ਆਉਂਦੀਆਂ। ਤੁਹਾਡਾ ਇੱਦਾਂ ਹੀ ਮੈਨੂੰ ਸਾਥ ਚਾਹੀਦਾ ਜੀ, ਜਿਵੇਂ ਤੁਸੀਂ ਹੁਣ ਤੱਕ ਮੈਨੂੰ ਦਿੱਤਾ। ਕਾਫੀ ਟਾਈਮ ਤੋਂ ਆਪਣਾ ਇਹ ਇੱਦਾਂ ਹੀ ਪਿਆਰ ਚੱਲਦਾ ਆ ਰਿਹਾ ਅਤੇ ਲੌਂਗ ਟਾਈਮ ਤੱਕ ਬਾਬਾ ਜੀ ਇੱਦਾਂ ਹੀ ਆਪਣਾ ਪਿਆਰ ਬਣਾਈ ਰੱਖਣ। ਇਹੀ ਨਵੇਂ ਸਾਲ 'ਤੇ ਸਭ ਦੇ ਆਸ਼ੀਰਵਾਦ ਦੀ ਮੈਨੂੰ ਜ਼ਰੂਰਤ ਆ ਅਤੇ ਬਾਕੀ ਸਭ ਨੂੰ ਵਾਹਿਗੁਰੂ ਤਰੱਕੀਆਂ ਬਖਸ਼ਣ, ਘਰ ਪਰਿਵਾਰ 'ਚ ਸੁੱਖ ਸ਼ਾਂਤੀ ਰਹੇ। ਅਤੇ ਮੇਰੇ ਵੱਲੋਂ ਫਿਰ ਤੋਂ ਹੈਪੀ ਨਿਊ ਇਅਰ ਜੀ। ਅੱਜ ਮੈਂ ਤੁਹਾਨੂੰ ਦਿਖਾਉਣ ਜਾ ਰਹੀ ਹਾਂ ਕਰੇਪ ਦੀਆਂ ਆਈਟਮਾਂ। ਪ੍ਰਾਈਸ ਰਹੇਗਾ ਸਾਰਿਆਂ ਦਾ ਇਕੱਤੀ ਸੌ। ਤੁਸੀਂ ਜਿਹੜਾ ਵੀ ਸੂਟ ਕਿਸੇ ਨੂੰ ਵੀ ਲੈਣ ਦੇਣ ਵਾਸਤੇ ਲੈਣ ਦੇਣਾ ਜਾਂ ਫਿਰ ਤੁਸੀਂ ਖੁਦ ਸਟਿਚ ਕਰਵਾ ਕੇ ਪਾਉਣਾ, ਬਹੁਤ ਪਿਆਰੀ ਕਲੈਕਸ਼ਨ ਹੈ, ਉਹ ਤੁਸੀਂ ਸਟਿਚ ਕਰਵਾ ਸਕਦੇ ਹੋ। ਬਹੁਤ ਪਿਆਰੇ ਪਿਆਰੇ ਜਿਹੇ ਸੂਟ ਆ ਅਤੇ ਦਿਖਾਉਂਦੇ ਹਾਂ ਤੁਹਾਨੂੰ ਬਹੁਤ ਸੋਹਣੇ ਸੋਹਣੇ ਜਿਹੇ ਸੂਟ। ਕਰੇਪ ਦਾ ਪੰਜ ਮੀਟਰ ਦਾ ਸੂਟ ਹੋਊਗਾ ਜੀ ਅਤੇ ਨਾਲ ਰਹੇਗਾ ਚਨੌਨ ਸ਼ਿਫੋਨ ਦਾ ਦੁਪੱਟਾ। ਤੁਸੀਂ ਦੇਖੋ ਜੀ ਹੁਣ ਸੋਹਣੇ ਸੋਹਣੇ ਪਿਆਰੇ ਪਿਆਰੇ ਜਿਹੇ ਸੂਟ। ਇਹ ਹੈਗਾ ਜੀ ਕਰੇਪ ਦਾ ਪੰਜ ਮੀਟਰ ਦਾ ਸੂਟ, ਹੈਂਡ ਵਰਕ ਦੇ ਸਾਰੇ ਸੂਟ ਹੋਣਗੇ ਅਤੇ ਚਨੌਨ ਸ਼ਿਫੋਨ ਦੇ ਰਹਿਣਗੇ ਜੀ ਦੁਪੱਟੇ ਇਹਨਾਂ ਦੇ ਨਾਲ। ਤੁਸੀਂ ਕੋਈ ਵੀ ਸੂਟ ਲੈ ਸਕਦੇ ਹੋ ਇਹਨਾਂ ਦੇ ਵਿੱਚੋਂ, ਜਾਂ ਫਿਰ ਸਟਿਚ ਕਰਵਾ ਸਕਦੇ ਹੋ, ਜਾਂ ਕਿਸੇ ਨੂੰ ਗਿਫਟ ਦੇ ਤੌਰ 'ਤੇ ਲੈਣੇ ਦੇਣੇ ਤਾਂ ਗਿਫਟ ਦੇ ਤੌਰ 'ਤੇ ਲੈ ਦੇ ਸਕਦੇ ਹੋ। ਕਲੈਕਸ਼ਨ ਬਹੁਤ ਪਿਆਰੀ ਪਿਆਰੀ ਆ। ਇਹ ਹੈਗਾ ਜੀ ਪੰਜ ਮੀਟਰ ਦਾ ਸੂਟ ਅਤੇ ਟੋਟਲੀ ਹੈਂਡ ਵਰਕ ਦੇ ਨਾਲ ਰਹੂਗਾ ਸੂਟ ਇਹ। ਘੇਰੇ 'ਤੇ ਬਹੁਤ ਯੂਨੀਕ ਵਰਕ ਕੀਤਾ ਹੋਇਆ। ਚਨੌਨ ਸ਼ਿਫੋਨ ਦਾ ਹੈਗਾ ਜੀ ਦੁਪੱਟਾ ਨਾਲ ਇਹਦੇ। ਦੁਪੱਟੇ ਦੇ ਫੋਰ ਸਾਈਡ ਤੁਹਾਨੂੰ ਵਰਕ ਮਿਲ ਜਾਏਗਾ, ਸਾਰੇ ਦੁਪੱਟੇ 'ਚ ਬੂਟੀ ਮਿਲ ਜਾਏਗੀ, ਫਿਨਿਸ਼ਿੰਗ ਹੋਈ ਵੀ ਹੈ ਜੀ ਸਾਰੇ ਸੂਟਾਂ ਦੀ। ਲੁੱਕ ਲਾਈਕ ਬਹੁਤ ਪਿਆਰੇ ਪਿਆਰੇ ਦੁਪੱਟੇ ਆ ਸਾਰੇ। ਇਕੱਤੀ ਸੌ ਪ੍ਰਾਈਸ ਹੈ ਜੀ। ਸੂਟਾਂ ਦੇ ਵਿੱਚ ਕਲਰ ਆਪਸ਼ਨ ਬਹੁਤ ਸੋਹਣੀ ਸੋਹਣੀ ਹੈ। ਇਹ ਹੈਗਾ ਨੈਕਸਟ ਕਲਰ। ਇਹਦੇ ਵਿੱਚ ਕਲਰ ਜਿਹੜੇ ਵੀਡੀਓ 'ਚ ਆ ਰਹੀ ਉਹ ਸੇਮ ਕਲਰ ਨੇ ਇਹਨਾਂ ਦੇ। ਦੋ ਸੂਟ ਨੇ ਜੀ ਇਸ ਡਿਜ਼ਾਈਨ ਦੇ ਵਿੱਚ, ਕਿਉਂਕਿ ਨਾਲ ਦੀ ਨਾਲ ਸੇਲ ਹੋਣ ਵਾਲਾ ਸਟਾਕ ਹੈ ਸਾਰਾ ਇਹ। ਹੁਣ ਵੀ ਕੋਈ ਕਲਾਇੰਟ ਆਏ ਸੀਗੇ, ਉਹਨਾਂ ਨੇ ਵਿਆਹ ਦਾ ਸਟਾਕ ਲੈਣਾ ਸੀਗਾ ਅਤੇ ਉਹਨਾਂ ਨੇ ਕਾਫੀ ਸਾਰੇ ਸੂਟ ਇੱਦਾਂ ਦੇ ਲਏ, ਅਤੇ ਤਾਂ ਕਰਕੇ ਕਿਸੇ ਦੇ ਵਿੱਚ ਤੁਹਾਨੂੰ ਇੱਕ ਦੋ ਸੂਟ ਘੱਟ ਹੀ ਮਿਲਣਗੇ ਡਿਜ਼ਾਈਨਾਂ ਦੇ ਵਿੱਚ। ਇਹ ਵੀ ਡਿਜ਼ਾਈਨ ਬਹੁਤ ਪਿਆਰਾ, ਬਰੀਕ ਜਿਹੀ ਬੇਲ ਆ ਜੀ ਬਣੀ ਹੋਈ। ਤੁਸੀਂ ਕਿਸੇ ਨੂੰ ਵੀ ਗਿਫਟ ਦੇ ਤੌਰ 'ਤੇ, ਦਾਦੀਆਂ ਨਾਨੀਆਂ ਦੇ ਤੌਰ 'ਤੇ ਦੇ ਸਕਦੇ ਹੋ, ਖੁਦ ਸਟਿਚ ਕਰਵਾ ਸਕਦੇ ਹੋ। ਰਾਇਲ ਜਿਹੀ ਲੁੱਕ ਦੇ ਸੂਟ ਨੇ ਬਹੁਤ ਪਿਆਰੇ ਜੇ।
ਲੁੱਕ ਲਾਈਕ ਬਹੁਤ ਸੋਹਣਾ। ਸਾਰੇ ਸੂਟ ਦੇ ਵਿੱਚ ਹਲਕਾ ਹਲਕਾ ਵਰਕ ਕੀਤਾ ਹੋਇਆ ਜੀ ਸੀਕੁਐਂਸ ਦੇ ਨਾਲ। ਇਹ ਹੈਗਾ ਜੀ ਇਹਦਾ ਸੈਕਿੰਡ ਕਲਰ, ਕਲਰ ਬਹੁਤ ਪਿਆਰਾ ਹੈ ਤੇ ਇਹ ਥਰਡ ਕਲਰ ਹੈ ਜੀ। ਕਲਰ ਕੋਈ ਵੀ ਇੱਦਾਂ ਦਾ ਨਹੀਂ ਹੈਗਾ ਜਿਹੜਾ ਤੁਹਾਨੂੰ ਨਾ ਪਸੰਦ ਆਵੇ। ਸਾਰੀ ਹੀ ਵੀਡੀਓ 'ਚ ਬਹੁਤ ਪਿਆਰੇ ਪਿਆਰੇ ਜਿਹੇ ਸੂਟ ਆ। ਇਹ ਮੇਰੇ ਪਾਸ ਹੈਗਾ ਜੀ ਸਿੰਗਲ ਕਲਰ ਦਾ ਸੂਟ, ਕਿਉਂਕਿ ਇਹਦੇ ਸੂਟ ਹੁਣ ਜਿਹੜੇ ਮੈਂ ਕਲਾਇੰਟ ਕਹਿੰਦੀ ਆਏ ਸੀ, ਉਹ ਲੈ ਗਏ ਆ। ਇਹ ਹੈਗਾ ਸਿੰਗਲ ਸੂਟ, ਕਲਰ ਹੈਗਾ ਜੀ ਔਰੇਂਜ, ਨੈਕ ਬਣਿਆ ਹੋਇਆ, ਘੇਰਾ ਬਣਿਆ ਹੋਇਆ, ਲੈਂਥ ਆਏਗੀ ਟਵੰਟੀ ਟੂ ਹੰਡਰਡ ਦੇ ਨੀਅਰ ਅਬਾਊਟ ਇਹਨਾਂ ਦੀ। ਠੀਕ ਹੈ ਜੀ, ਤੇ ਬਹੁਤ ਪਿਆਰਾ ਜਿਹਾ ਸੂਟ ਆ। ਚਨੌਨ ਸ਼ਫੋਨ ਦੇ ਦੁਪੱਟੇ ਨੇ ਸਾਰੇ। ਨੈਕਸਟ ਡਿਜ਼ਾਈਨ ਦਿਖਾ ਰਹੀ ਹਾਂ। ਘੇਰੇ ਤੇ ਹੈਵੀ ਵਰਕ ਆ, ਡਬਲ ਬਾਰਡਰ ਦੇ ਨਾਲ ਸੂਟ ਰਹਿਣਗੇ ਜੀ ਇਹ। ਘੇਰਾ ਵੀ ਡਬਲ ਬਣਿਆ ਹੋਇਆ ਤੇ ਸਾਰੇ ਸੂਟ ਦੇ ਵਿੱਚ ਬਹੁਤ ਪਿਆਰਾ ਸਟੋਨ ਲੱਗਿਆ ਹੋਇਆ ਤੇ ਬਹੁਤ ਪਿਆਰਾ ਸੂਟ ਹੈ ਜੀ ਇਹ ਵੀ। ਠੀਕ ਹੈ ਜੀ, ਦੇਖੋ ਜੀ, ਡਬਲ ਘੇਰੇ ਦੇ ਵਿੱਚ ਬਹੁਤ ਸੋਹਣਾ ਸੂਟ ਆ ਤੇ ਚਨੌਨ ਸ਼ਫੋਨ ਦਾ ਦੁਪੱਟੇ ਮਿਲਣਗੇ ਸਾਰੇ। ਦੁਪੱਟਿਆਂ ਦੀ ਲੁੱਕ, ਜਿਹੜਾ ਕਰੇਪ ਹੈ ਉਹ ਕਰੇਪ ਬਹੁਤ ਓਰੀਜਨਲ ਲੱਗੀ ਹੋਈ ਹੈ। ਇਹ ਨਹੀਂ ਹੈਗਾ ਕਿ ਪਿਓਰ ਡਿਸ਼ੀਨ ਆ, ਡਿਸ਼ੀਨ ਨਹੀਂ ਹੈਗੀ, ਬਟ ਓਰੀਜਨਲ ਕਰੇਪ ਹੈ ਜੀ, ਬਹੁਤ ਲਾਈਟ weight ਵਾਲੀ। ਇਹ ਨਹੀਂ ਹੈਗਾ ਕਿ ਅਗਰ ਘੱਟ ਰੇਟ ਦੇ ਰਹੇ ਹਾਂ ਤਾਂ ਅਸੀਂ ਤੁਹਾਨੂੰ ਕਰੇਪ ਨਹੀਂ ਵਧੀਆ ਦੇਣੀ। ਮਿਲਣ ਨੂੰ ਤਾਂ ਇੱਦਾਂ ਦੇ ਸੂਟ ਕੋਈ ਦੋ ਹਜ਼ਾਰ ਪੱਚੀ ਸੌ ਦੇ ਵੀ ਸੇਲ ਕਰੀ ਜਾਂਦਾ, ਬਟ ਅਸੀਂ ਤੁਹਾਨੂੰ ਕਦੇ ਵੀ ਇੱਦਾਂ ਦੇ ਸੂਟ ਨਹੀਂ ਦੇਵਾਂਗੇ ਜਿਹੜੇ ਸੂਟ ਮਤਲਬ ਜਿਨ੍ਹਾਂ ਦਾ ਸਟੱਫ ਹੀ ਨਾ ਤੁਹਾਨੂੰ ਪਸੰਦ ਆਵੇ ਜਾਂ ਛਿੱਜ ਜਾਵੇ ਸਟੱਫ। ਕਦੇ ਵੀ ਅਸੀਂ ਇੱਦਾਂ ਦਾ ਸਟੱਫ ਨਹੀਂ ਲੈ ਕੇ ਆਉਂਦੇ, ਤਾਂ ਹੀ ਤੁਹਾਡਾ ਮੇਰੇ ਨਾਲ ਇੰਨਾ ਕੁ ਜ਼ਿਆਦਾ ਵਿਸ਼ਵਾਸ ਬਣਿਆ ਹੋਇਆ। ਕਲਰ ਆਪਸ਼ਨ ਦੇਖੋ ਜੀ, ਬਹੁਤ ਪਿਆਰੇ ਕਲਰ ਨੇ। ਚਾਰ ਕਲਰ ਨੇ ਇਸ ਡਿਜ਼ਾਈਨ ਦੇ ਵਿੱਚ, ਚਾਰੋਂ ਹੀ ਕਲਰ ਬਹੁਤ ਪਿਆਰੇ ਆ। ਨੈਕਸਟ ਡਿਜ਼ਾਈਨ ਦੇਖੋ। ਨੈਕਸਟ ਡਿਜ਼ਾਈਨ ਹੈਗਾ ਜੀ ਪਰਪਲ ਕਲਰ ਦੇ ਉੱਪਰ। ਡਿਜ਼ਾਈਨਿੰਗ ਤਾਂ ਇੱਕ ਤੋਂ ਇੱਕ ਆ। ਤੁਸੀਂ ਜਿਹਨੂੰ ਵੀ ਮਤਲਬ ਕਿ ਸੂਟ ਦੇ ਰਹੇ ਹੋ ਜਾਂ ਤੁਸੀਂ ਸਟਿਚ ਕਰਵਾ ਰਹੇ ਹੋ, ਜਿਹਨੂੰ ਤੁਸੀਂ ਦੇ ਰਹੇ ਹੋ ਉਹ ਵੀ ਸਟਿਚ ਕਰਵਾਏਗਾ। ਕੋਈ ਇੱਦਾਂ ਨਹੀਂ ਕਹੇਗਾ ਕਿ ਹਾਂ ਸਾਨੂੰ ਕਿੱਦਾਂ ਦੇ ਸੂਟ ਦੇ ਤੇ ਆ। ਡਿਜ਼ਾਈਨਿੰਗ ਬਹੁਤ ਸੋਹਣੀ ਹੈ ਸਾਰੇ ਸੂਟਾਂ ਦੇ। ਠੀਕ ਹੈ ਜੀ, ਕਲਰ ਆਪਸ਼ਨ ਦੇਖੋ, ਇਹ 'ਚ ਕਿੰਨੇ ਸੋਹਣੇ ਸੋਹਣੇ ਕਲਰ ਨੇ। ਇਹ ਹੈਗਾ ਜਿਹੜਾ ਥਰਡ ਕਲਰ, ਬਹੁਤ ਸੋਹਣੇ ਕਲਰ ਨੇ। ਕਲਰ ਆਪਸ਼ਨ ਇੱਕ ਤੋਂ ਇੱਕ ਹੈ ਸਾਰੀ। ਉਹ ਡਿਜ਼ਾਈਨ ਤੁਹਾਨੂੰ ਸਿਮਿਲਰ ਜਿਹੇ ਮਿਲਣਗੇ, ਕਿਸੇ ਦੇ ਵਿੱਚ ਘੇਰੇ ਦਾ ਹਲਕਾ ਜਿਹਾ ਡਿਜ਼ਾਈਨ ਚੇਂਜ ਆ ਬਸ, ਤੇ ਇੱਕ ਫੈਬਰਿਕ ਸੇਮ ਮਿਲੇਗਾ ਜੀ। ਚਨੌਨ ਸ਼ਫੋਨ ਦੇ ਦੁਪੱਟੇ ਸੇਮ ਮਿਲਣਗੇ, ਜਸਟ ਜਿਹੜਾ ਵਰਕ ਕੀਤਾ ਹੋਇਆ ਵਰਕ ਦਾ ਮਾੜਾ ਮੋਟਾ ਜਿਹਾ ਫਰਕ ਮਿਲੀ ਜਾਏਗਾ। ਥਰਟੀ ਵਨ ਹੰਡਰਡ ਪ੍ਰਾਈਸ ਆ। ਜਿਹੜਾ ਵੀ ਸੂਟ ਲੈਣਾ ਲੈ ਸਕਦੇ ਹੋ ਜੀ। ਬਹੁਤ ਪਿਆਰੇ ਸੂਟ ਆ, ਬਹੁਤ ਸੋਹਣੇ। ਕਲਰ ਆਪਸ਼ਨ ਵੀ ਇੱਕ ਤੋਂ ਇੱਕ ਹੈ ਜੀ, ਜਿਹੜਾ ਵੀ ਕਲਰ ਤੁਸੀਂ ਲੈਣਾ, ਲਾਈਟ, ਡਾਰਕ। ਇਸ ਡਿਜ਼ਾਈਨ ਦੇ ਵਿੱਚ ਮੈਂ ਤੁਹਾਨੂੰ ਪੰਜ ਛੇ ਕਲਰਾਂ ਦੇ ਸੂਟ ਦਿਖਾਵਾਂਗੀ।
ਫਿਰੋਜ਼ੀ ਕਲਰ ਆ ਗਿਆ, ਠੀਕ ਹੈ ਜੀ। ਇਹ ਆ ਗਿਆ ਜੀ ਪਿੰਕ ਟੋਨ ਦੇ ਉੱਪਰ। ਇਹ ਆ ਗਿਆ ਲਾਈਟ ਪਰਪਲ ਕਲਰ, ਜਿਹੜਾ ਹੁਣ ਮੈਂ ਤੁਹਾਨੂੰ ਦਿਖਾਉਣ ਜਾ ਰਹੀ ਹਾਂ। ਇਹ ਰੈੱਡ ਔਰੇਂਜ ਰੈੱਡ ਜਿਹਾ ਸ਼ੇਡ ਆ, ਬਹੁਤ ਸੋਹਣਾ ਕਲਰ, ਦੇਖੋ ਕਿੰਨਾ ਪਿਆਰਾ ਹੈ। ਲਾਈਟ ਡਾਰਕ ਦੇ ਕੰਟਰਾਸਟ, ਕਿਸੇ ਨੇ ਦੋ ਸੂਟ ਲੈਣੇ ਆ, ਇੱਕ ਭੈਣ ਲਾਈਟ ਪਾ ਲਓ, ਇੱਕ ਡਾਰਕ ਪਾ ਲਓ, ਠੀਕ ਹੈ ਜੀ। ਇਹ ਵੀ ਥੋੜ੍ਹਾ ਜਿਹਾ ਮਰਜੈਂਟਾ ਟੋਨ ਦੇ ਉੱਪਰ ਆ ਗਿਆ। ਕਲਰ ਇੱਕ ਤੋਂ ਇੱਕ ਨੇ ਜੀ। ਇੱਕ ਆ ਗਿਆ ਜੀ ਇਹ ਤਾਂਬਾ ਜਿਹਾ ਕਲਰ, ਰਸਟੀ ਕਲਰ, ਬਹੁਤ ਸੋਹਣਾ ਕਲਰ ਆ। ਜਿਹੜਾ ਵੀ ਸੂਟ ਤੁਹਾਨੂੰ ਇਹਨਾਂ ਦੇ ਵਿੱਚੋਂ ਪਸੰਦ ਆ, ਤੁਸੀਂ ਉਸ ਦਾ ਸਕਰੀਨਸ਼ਾਟ ਲੈ ਕੇ ਮੈਨੂੰ ਸੈਂਡ ਕਰ ਸਕਦੇ ਹੋ। ਥਰਟੀ ਵਨ ਹੰਡਰਡ ਅੱਜ ਦੀ ਸਾਰੀ ਵੀਡੀਓ ਦਾ ਪ੍ਰਾਈਸ ਆ ਜੀ। ਇਕੱਤੀ ਸੌ ਦੇ ਵਿੱਚ ਤੁਸੀਂ ਜਿਹੜਾ ਮਰਜ਼ੀ ਸੂਟ ਲੈ ਸਕਦੇ ਹੋ। ਕਲਰ ਆਪਸ਼ਨ ਦੇਖੋ, ਕਲਰ ਬਹੁਤ ਸੋਹਣੇ ਸੋਹਣੇ ਆ, ਲਾਈਟ ਡਾਰਕ। ਇਹ ਹੈਗਾ ਜੀ ਗੋਲਡਨ ਜਿਹਾ ਸ਼ੇਡ, ਬਹੁਤ ਪਿਆਰਾ ਸਕਿਨੀ ਗੋਲਡਨ ਕਲਰ ਆ,
हाँ, देखा दिखा है। हाँ, चट लिया।
ਠੀਕ ਹੈ। ਬਹੁਤ ਸੋਹਣਾ ਕਲਰ ਆ, ਸਕਿਨੀ ਗੋਲਡਨ
तो जड़ा मन ने लिखा था वही बता दीजिए अंकल, जिसने लिखा था।
ਕਲਰ। ਦੇਖੋ, ਇੱਕ ਤੋਂ ਇੱਕ ਕਲਰ ਨੇ ਜੀ, ਬਹੁਤ ਸੋਹਣੇ ਕਲਰ ਨੇ, ਬਹੁਤ ਪਿਆਰਾ।
सलवार सूट है।
ਨੈਕਸਟ ਡਿਜ਼ਾਈਨਿੰਗ ਦੇਖੋ, ਡਿਜ਼ਾਈਨਿੰਗ ਕਿਆ ਬਾਤਾਂ ਕਹਿਣ ਵਾਲੀ ਡਿਜ਼ਾਈਨਿੰਗ ਹੈ ਜੀ। ਜਿਹੜਾ ਵੀ ਡਿਜ਼ਾਈਨ ਤੁਸੀਂ ਲੈਣਾ ਲੈ ਸਕਦੇ ਹੋ, ਬਹੁਤ ਪਿਆਰੀ ਡਿਜ਼ਾਈਨਿੰਗ ਆ, ਬਹੁਤ ਸੋਹਣੀ। ਸਟੱਫ ਵੀ ਪਸੰਦ ਆਏਗਾ ਤੁਹਾਨੂੰ, ਡਿਜ਼ਾਈਨ ਤਾਂ ਪਸੰਦ ਆਏਗਾ ਹੀ ਆਏਗਾ। ਦੁਪੱਟਿਆਂ ਤੇ ਵਰਕ ਹੈ ਜੀ ਸਾਰੇ ਤੇ। ਥਰਟੀ ਵਨ ਹੰਡਰਡ ਸਾਰੀ ਹੀ ਵੀਡੀਓ ਦਾ ਪ੍ਰਾਈਸ ਆ। ਕਲਰ ਆਪਸ਼ਨ ਇਹਦੇ ਵਿੱਚ ਵੀ ਬਹੁਤ ਸੋਹਣੇ ਸੋਹਣੇ ਆ, ਬਹੁਤ ਸੋਹਣੇ ਕਲਰ ਨੇ ਸਾਰੇ। ਦੇਖੋ ਕਲਰ, ਕਿਹੜਾ ਕਲਰ ਆ ਵੀ ਜਿਹੜਾ ਆਪਾਂ ਕਈਆਂ ਸੂਟਾਂ ਦੇ ਤਾਂ ਕਲਰਾਂ ਦੇ ਨਾਮ ਹੀ ਨਹੀਂ ਪਤਾ ਹੁੰਦਾ, ਇੱਦਾਂ ਇੱਦਾਂ ਦੇ ਕਲਰ ਆ ਗਏ ਅੱਜ ਕੱਲ੍ਹ। ਇਹ ਸੂਟ ਵੈਸੇ ਮਹਿੰਗਾ ਸੀਗਾ, ਬਟ ਤੁਹਾਨੂੰ ਅਸੀਂ ਇਸੇ ਪ੍ਰਾਈਸ 'ਚ ਦੇ ਰਹੇ ਹਾਂ। ਇਹਦੇ ਸਾਰੇ ਫਰੰਟ ਦੇ ਵਿੱਚ ਤੁਹਾਨੂੰ ਵਰਕ ਮਿਲ ਜਾਏਗਾ, ਘੇਰਾ ਵਰਕ ਮਿਲ ਜਾਏਗਾ ਜੀ, ਠੀਕ ਹੈ। ਘੇਰਾ ਵਰਕ ਹੈ, ਬਹੁਤ ਸੋਹਣੇ ਜਿਹੇ ਸੂਟ ਨੇ। ਸਾਰਾ ਫਰੰਟ ਵਰਕ ਹੈ ਇਸ ਦਾ, ਪਰਲਸ ਦਾ ਕੰਮ ਹੈ, ਤਿੱਲੇ ਦਾ ਕੰਮ ਹੈ, ਕਟਦਾਣੇ ਦਾ ਕੰਮ ਹੋਇਆ ਹੋਇਆ ਇਹਨਾਂ ਸੂਟਾਂ ਦੇ ਉੱਪਰ। ਫੋਰ ਸਾਈਡ ਦੁਪੱਟਾ ਵਰਕ ਮਿਲ ਜਾਏਗਾ ਜੀ। ਦੁਪੱਟੇ ਦੀ ਲੁੱਕ ਬਹੁਤ ਸੋਹਣੀ ਹੈ। ਦੁਪੱਟਾ ਰਹੇਗਾ ਚਨੌਨ ਸ਼ਫੋਨ ਦਾ ਹੀ। ਪਿੰਕ ਕਲਰ ਹੈ, ਇਹਦੇ ਵਿੱਚ ਦੋ ਕਲਰ ਮਿਲ ਜਾਣਗੇ। ਤੀਜੇ ਕਲਰ ਉਹ ਬਾਕੀ ਉਹ ਸੀਗੇ ਦੋ ਕਲਰ 'ਚ ਹੋਰ, ਉਹ ਲੈ ਗਏ ਕਸਟਮਰ ਜਿਹੜੇ ਮੈਂ ਤੁਹਾਨੂੰ ਕਹਿ ਰਹੀ ਸੀ। ਇਹ ਸੂਟ ਵਰਕ ਤਾਂ ਸੇਮ ਹੀ ਰਹੇਗਾ, ਪਰ ਇਹਦਾ ਸਟੱਫ ਰਹੇਗਾ ਜੀ ਔਰਗੈਂਜ਼ਾ ਦੇ ਉੱਪਰ। ਇਹ ਔਰਗੈਂਜ਼ਾ ਦਾ ਸਟੱਫ ਆ ਸ਼ਰਟ ਦਾ, ਅਤੇ ਵਰਕ ਸੇਮ ਹੀ ਆ ਜੀ ਜਿਹੜੇ ਦੂਜੇ ਸੂਟਾਂ ਦੇ ਉੱਪਰ ਆ ਉਹੀ। ਇਹਦੇ ਨਾਲ ਹੈਗਾ ਜੀ ਸਿਲਕ ਦੀ ਸਲਵਾਰ ਅਤੇ ਨਾਲ ਔਰਗੈਂਜ਼ਾ ਦਾ ਹੀ ਹੈਗਾ ਦੁਪੱਟਾ।
ਠੀਕ ਹੈ ਜੀ, ਪ੍ਰਾਈਸ ਸੇਮ ਰਹੂਗਾ ਸਾਰੇ ਸੂਟਾਂ ਦਾ। ਇੱਕ ਸੂਟ ਤੁਹਾਨੂੰ ਮਿਲ ਜਾਏਗਾ ਸ਼ਿਮਰ ਦੇ ਉੱਪਰ, ਸ਼ਿਮਰ ਦਾ ਸੂਟ ਆ। ਇਹਦੇ ਵਿੱਚ ਅਸੀਂ ਮਸ਼ੀਨ ਤੇ ਹੈਂਡ ਵਰਕ ਮਿਕਸ ਕਰਵਾ ਕੇ ਵਰਕ ਕਰਵਾਇਆ। ਪਲੇਨ ਸਲਵਾਰ ਆ ਜੀ ਤੇ ਨਾਲ ਫੋਰ ਸਾਈਡਡ ਇਹਨਾਂ ਦੇ ਤੁਹਾਨੂੰ ਦੁਪੱਟੇ ਮਿਲਣਗੇ, ਸਾਰੇ ਦੁਪੱਟੇ 'ਚ ਮਿਲੇਗੀ ਬੂਟੀ। ਠੀਕ ਹੈ ਜੀ, ਇਹਦੇ ਵਿੱਚ ਇਹ ਕਲਰ ਬਹੁਤ ਸੋਹਣਾ, ਪੈਰਟ ਜਿਹਾ ਸ਼ੇਡ ਆ, ਲੁੱਕ ਲਾਈਕ ਬਹੁਤ ਸੋਹਣੇ ਸੂਟ ਆ ਸਾਰੇ। ਤੇ ਇੱਕ ਥਰਡ ਕਲਰ ਤੁਹਾਨੂੰ ਡਾਰਕ ਬੋਟਲ ਗ੍ਰੀਨ ਦੀ ਤਰ੍ਹਾਂ ਮਿਲ ਜਾਏਗਾ ਜੀ। ਕਲਰ ਇਹ ਵੀ ਬਹੁਤ ਸੋਹਣਾ ਹੈ। ਤੇ ਇੱਕ ਕਲਰ ਹੈਗਾ ਔਰੇਂਜ। ਇਹ ਸਾਰੇ ਸੂਟ ਕਰੇਪ ਤੇ ਨੇ। ਇੱਕ ਸੂਟ ਮੈਂ ਤੁਹਾਨੂੰ ਔਰਗੈਂਜ਼ਾ ਦਾ ਦਿਖਾਇਆ, ਇੱਕ ਸ਼ਿਮਰ ਦਾ ਦਿਖਾਇਆ, ਉਹ ਮੈਂ ਤੁਹਾਨੂੰ ਨਾਲ ਦੀ ਨਾਲ ਸਟੱਫ ਦੱਸਤਾ ਉਹਨਾਂ ਦਾ, ਦੋਨਾਂ ਹੀ ਸੂਟਾਂ ਦਾ। ਠੀਕ ਹੈ, ਤੇ ਇੱਕ ਮੈਂ ਤੁਹਾਨੂੰ ਬਹੁਤ ਪਿਆਰੇ ਜਿਹੇ ਹੁਣ ਇਹ ਦਿਖਾ ਰਹੀ ਹਾਂ। ਘੇਰਾ ਵਰਕ ਦੇਖੋ ਇਹਨਾਂ ਦਾ ਕਿੰਨਾ ਐਂਟੀਕ ਜਿਹਾ ਵਰਕ ਹੈ, ਉਹ ਬਹੁਤ ਸੋਹਣੀ ਲੁੱਕ ਆ ਰਹੀ ਆ। ਕੋਈ ਵੀ ਏਜ ਪਾ ਸਕਦੀ ਹੈ ਜੀ। ਸਿੰਪਲ ਸੋਬਰ ਤੇ ਰਾਇਲ ਜੀ ਲੁੱਕ ਦੇ ਸੂਟ ਨੇ ਇਹ, ਸਰਦਾਰੀ ਜੀ ਲੁੱਕ ਦੇ ਸੂਟ ਨੇ। ਠੀਕ ਹੈ ਜੀ, ਘੇਰਾ ਦੁਪੱਟਾ ਦੇਖੋ ਕਿੰਨਾ ਸੋਹਣਾ ਵਰਕ ਹੈ ਇਸ ਸੂਟ ਦਾ। ਪ੍ਰਾਈਸ ਸਾਰੀ ਹੀ ਵੀਡੀਓ ਦਾ ਇਕੱਤੀ ਸੌ ਰਹੂਗਾ ਜੀ। ਜਿਹੜਾ ਵੀ ਸੂਟ ਤੁਸੀਂ ਲੈਣਾ ਹੈ, ਇਕੱਤੀ ਸੌ ਦੀ ਰੇਂਜ ਦੇ ਵਿੱਚ ਸੂਟ ਲੈ ਸਕਦੇ ਹੋ। ਪਾਰਟੀ ਵੀਅਰ ਸੂਟ ਨੇ। ਟਰਾਈ ਕਰਿਓ ਪਲੀਜ਼ ਤੁਸੀਂ ਇਹਨਾਂ ਸੂਟਾਂ ਨੂੰ ਆਨਲਾਈਨ ਹੀ ਪਰਚੇਜ਼ ਕਰ ਸਕੋ, ਕਿਉਂਕਿ ਜੇ ਤੁਸੀਂ ਕਹਿੰਦੇ ਹੋ ਅਸੀਂ ਸ਼ੋਪ 'ਤੇ ਆ ਕੇ ਦੇਖ ਕੇ ਲੈ ਜਾਵਾਂਗੇ, ਤਾਂ ਜਿਹੜੇ ਮੇਰੇ ਇਹ ਵਾਲੇ ਸੂਟ ਨੇ, ਮੇਰੇ ਐਨ ਆਰ ਆਈ ਕਸਟਮਰ ਬੜੀ ਜਲਦੀ ਲੈ ਲੈਂਦੇ ਨੇ ਇਹਨਾਂ ਨੂੰ, ਉਹਨਾਂ ਨੇ ਗਿਫਟ ਵਗੈਰਾ ਦੇਣੇ ਹੁੰਦੇ ਨੇ ਇਹਨਾਂ ਸੂਟਾਂ ਦੇ। ਅਤੇ ਉਮੀਦ ਕਰਦੀ ਹਾਂ ਜੀ ਤੁਹਾਨੂੰ ਸਾਰੇ ਸੂਟ ਪਸੰਦ ਆਏ ਹੋਣਗੇ। ਅਤੇ ਫਿਰ ਤੋਂ ਮੇਰੇ ਵੱਲੋਂ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਤੰਦਰੁਸਤ ਸਿਹਤ ਬਖਸ਼ਣ ਅਤੇ ਚੜ੍ਹਦੀ ਕਲਾ ਵਿੱਚ ਰੱਖਣ ਜੀ, ਅਤੇ ਆਪਣਾ ਪਿਆਰ ਇੱਦਾਂ ਹੀ ਬਣਿਆ ਰਹੇ। ਠੀਕ ਹੈ ਜੀ, thank you ਜੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।